ਹਾਂਜੀ, ਟਾਈਮ ਸੀਗਾ ਜੀ ਮਾਰਨਿੰਗ ਦਾ, 6 ਵਜੇ ਸੀਗੇ ਮਾਰਨਿੰਗ ਦੇ, ਤੇ ਆਪਾਂ ਜੀ ਸਵੇਰੇ ਉੱਠੇ, ਨਹਾ ਧੋ ਕੇ ਚਾਹ ਪਾਣੀ ਪੀਤਾ ਤੇ ਆਪਣਾ ਜੋਤ ਵਗੈਰਾ ਲਾਈ, ਵਾਹਿਗੁਰੂ ਜੀ ਦਾ ਨਾਮ ਲਿਆ, ਪਾਠ ਕੀਤਾ ਜੀ। ਉਦੋਂ ਬਾਅਦ ਚ ਗਏ ਸੀਗੇ ਆਪਾਂ ਗੁਰੂ ਘਰ ਜੀ, ਕਿਉਂਕਿ ਮੈਨੂੰ ਬਹੁਤ ਮੇਰੇ ਪਰਮਾਤਮਾ ਤੇ ਵਾਹਿਗੁਰੂ ਜੀ ਤੇ ਵਿਸ਼ਵਾਸ ਆ, ਮੈਨੂੰ ਬਹੁਤ ਕੁਛ ਦਿੱਤਾ ਮੇਰੇ ਵਾਹਿਗੁਰੂ ਨੇ। ਵਾਹਿਗੁਰੂ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੀ, ਕਿਉਂਕਿ ਮੈਨੂੰ ਇਹ ਲੱਗਦਾ ਵੀ ਹਨਾ ਮੇਰੇ ਹਰ ਪਲ ਨਾਲ ਹੀ ਨੇ ਵਾਹਿਗੁਰੂ ਜੀ। ਚਲੋ ਵਿਸ਼ਵਾਸ ਕਰਨਾ ਵੀ ਚਾਹੀਦਾ ਜੀ, ਮੇਰਾ ਬਹੁਤ ਵਿਸ਼ਵਾਸ ਆ। ਇਹ ਤੋਂ ਬਾਅਦ ਦੇ ਵਿੱਚ ਹੀ ਦੂਜੇ ਕਮਰੇ ਦੇ ਵਿੱਚ ਮੈਂ ਟੀਵੀ ਤੇ ਲਾ ਦਿੰਦੀ ਹਾਂ ਜੀ ਬਾਬਾ ਜੀ ਨਿਤਨੇਮ ਦਾ ਪਾਠ, ਜੋ ਕਿ ਮੈਂ 7 ਵਜੇ ਤੋਂ ਲੈ ਕੇ 9-10 ਵਜੇ ਤੱਕ ਲਾ ਕੇ ਰੱਖਦੀ ਹਾਂ ਜੀ। ਮੇਰੇ ਮਨ ਨੂੰ ਬਹੁਤ ਸ਼ਾਂਤੀ ਆਉਂਦੀ ਹੈ ਪਾਠ ਸੁਣ ਕੇ। ਤੇ ਉਦੋਂ ਬਾਅਦ ਦੇ ਵਿੱਚ ਦੁਬਾਰੇ ਦੀ ਚਾਹ ਪੀ ਕੇ ਹੀ ਆਪਾਂ ਟੂਟੀ ਆਈ ਹੋਈ ਸੀਗੀ ਸਰਕਾਰੀ, ਟੱਬ ਭਰ ਲਿਆ ਸੀਗਾ, ਲਾਤਾ ਸੀਗਾ ਹੇਠਾਂ, ਕਿਉਂਕਿ ਐਵੇਂ ਆ ਵੀ ਚਲੋ ਹਨਾ ਲਾਈ ਹੋਈ ਆਪਾਂ ਨੇ ਘਰ 'ਚ ਟੂਟੀ ਲਗਾਈ ਹੋਈ ਹੈ, ਮਤਲਬ ਵੀ ਚਲੋ ਪਾਣੀ ਹਨਾ ਵੇਸਟ ਜਾਊਗਾ। ਮੰਜੇ ਧੋਣ ਤੋਂ ਪਏ ਸੀਗੇ ਕਾਫੀ ਦਿਨਾਂ ਦੇ, ਮੈਂ ਕਿਹਾ ਚਲੋ ਅੱਜ ਇੱਕ ਮੰਜਾ ਧੋਣੀ ਆ, ਦੋ ਰਹਿ ਜਾਣਗੇ, ਉਹ ਫਿਰ ਕੱਲ੍ਹ ਨੂੰ ਧੋਊਂ ਇੱਕ ਇੱਕ ਕਰਕੇ, ਕਿਉਂਕਿ ਮੈਨੂੰ ਹੈਗੀ ਹੈ ਜੀ ਕਮਰ ਦੀ ਪ੍ਰੋਬਲਮ, ਤਾਂ ਕਰਕੇ ਮੇਰੇ ਤੋਂ ਵੱਧ ਟਾਈਮ ਕੋਈ ਵੀ ਹਨਾ ਕੰਮ ਨਹੀਂ ਹੁੰਦਾ ਇੱਕ ਥਾਵੇਂ ਖੜ੍ਹ ਕੇ। ਤੇ ਆਪਾਂ ਮੰਜਾ ਧੋਣਾ ਕਰਤਾ ਸ਼ੁਰੂ, ਸਰਫ ਵਗੈਰਾ ਨਾਲ ਧੋਊਂਗੀ, ਸਾਬਣ ਨਾਲ ਨਹੀਂ ਮੈਂ ਮੰਜਾ ਧੋਤਾ, ਉਹ ਸਾਬਣ ਨਾ ਵਿੱਚ ਜੀ ਉਹ ਹੋ ਜਾਂਦੀ ਹੈ, ਤਾਂ ਕਰਕੇ ਆਪਾਂ ਸਰਫ ਨਾਲ ਹੀ ਧੋਤਾ। ਬਟ ਮੰਜੇ ਦੀ ਬਹੁਤ ਚੰਗੀ ਤਰ੍ਹਾਂ ਹਨਾ ਸਾਫ਼ ਸਫਾਈ ਹੋ ਗਈ ਸੀ, ਬਹੁਤ ਵਧੀਆ ਹੋ ਗਿਆ ਸੀ ਨਵਾਂ ਨਵਾਂ ਜਿਹਾ। ਪਹਿਲਾਂ ਮੇਰੀ ਸਲਾਹ ਸੀ ਮੈਂ ਉਧੇੜ ਕੇ ਮੰਜੇ ਨੂੰ ਉਹ ਕਰਾਂ ਹਨਾ, ਤੇ ਚਲੋ ਨਹੀਂ ਜੀ, ਆਪਾਂ ਧੋ ਹੀ ਦਿੱਤਾ ਮੰਜਾ। ਤੇ ਚਲੋ ਆਪਾਂ ਫਿਰ ਹਰਮਨ ਨੇ ਮੈਨੂੰ ਕਿਹਾ,
ਗੇਟ ਲਾ ਲਿਓ, ਲਾ ਲਿਓ।
ਲਾਉਣੇ ਆ। ਹਾਂਜੀ, Mandeep Bhangu vlogs channel ਤੇ ਜੀ ਆਪ ਦਾ ਸਾਰਿਆਂ ਦਾ ਸਵਾਗਤ ਹੈ ਜੀ, ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਪਲੀਜ਼ ਤੁਸੀਂ ਵਲੌਗ ਨੂੰ ਜ਼ਰੂਰ ਦੇਖਿਆ ਕਰੋ ਜੀ, ਅੱਗੇ ਸ਼ੇਅਰ ਤੇ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਆਪਾਂ ਨੇ ਨਿਊ ਨਿਊ ਚੈਨਲ ਓਪਨ ਕੀਤਾ ਜੀ, ਤਾਂ ਕਰਕੇ ਭੈਣ ਭਾਈਆਂ ਨਾਲ ਹੀ ਸਾਰਾ ਕੁਛ ਹੁੰਦਾ ਜੀ ਹਨਾ। ਜਦੋਂ ਭੈਣ ਭਾਈ ਸਾਥ ਦੇਣਗੇ ਤਾਂ ਆਪਣੇ ਵਲੌਗ ਵੀ ਵਧੀਆ ਚੱਲਣਗੇ, ਵਿਊਜ਼ ਵੀ ਆਉਣਗੇ ਜੀ, ਸਬਸਕ੍ਰਾਈਬ ਵੀ ਜ਼ਰੂਰ ਚੱਲਣਗੇ। ਹਰਮਨ ਇਹਦੇ ਲਈ ਬੜਾ ਹੱਸਦਾ, ਕਹਿੰਦਾ ਮੰਮੀ ਤੂੰ ਸਬਸਕ੍ਰਾਈਬ ਕਹਿਣ ਲੱਗੇ ਬੜਾ ਅੜਕਦੀ ਆ। ਮੈਂ ਕਿਹਾ ਪੁੱਤ ਕੋਈ ਗੱਲ ਨਹੀਂ, ਸੁਭਾਅ ਬਣ ਜਾਂਦਾ, ਹੌਲੀ ਹੌਲੀ ਬਣ ਜਾਊਗਾ, ਕੋਈ ਗੱਲ ਨਹੀਂ। ਤੇ ਚਲੋ ਆਪਾਂ ਮੰਜੇ ਦੀ ਚੰਗੀ ਤਰ੍ਹਾਂ ਕੀਤੀ ਸਾਫ਼ ਸਫਾਈ, ਕਿਉਂਕਿ ਪਾਣੀ ਪੂਰਾ ਖੁੱਲ੍ਹਾ ਚੱਲ ਰਿਹਾ ਸੀ, ਤਾਂ ਕਰਕੇ ਸਰਫ ਨਾਲ, ਟਾਈਡ ਸਰਫ ਨਾਲ ਮੈਂ ਮੰਜਾ ਧੋਤਾ ਸੀ, ਬਹੁਤ ਸੋਹਣਾ ਹੋ ਗਿਆ ਸੀ ਹਨਾ, ਮੈਲ ਬਹੁਤ ਨਿਕਲੀ ਸੀ ਮੰਜੇ ਦੇ ਵਿੱਚੋਂ।
ਫਿਰ ਨਾ ਜੀ ਬੈਕ ਦੀ ਪ੍ਰੋਬਲਮ ਕਰਕੇ ਮੈਂ ਬਹਿ ਕੇ ਮੰਜਾ ਧੋਤਾ, ਮੇਰੀ ਕਮਰ 'ਚ ਦਰਦ ਹੋਣ ਲੱਗ ਗਿਆ ਸੀਗਾ, ਤਾਂ ਕਰਕੇ ਆਪਾਂ ਫਿਰ ਬੈਠ ਕੇ ਮੰਜੇ ਨੂੰ ਧੋਤਾ ਜੀ ਚੰਗੀ ਤਰ੍ਹਾਂ, ਕਿਉਂਕਿ ਜਦੋਂ ਵੀ ਕੰਮ ਕੋਈ ਕਰੋ ਤਾਂ ਪੂਰੀ ਰੀਝ ਨਾਲ ਹੀ ਕਰਨਾ ਚਾਹੀਦਾ ਹਨਾ। ਆਪਾਂ ਪੂਰੀ ਰੀਝ ਨਾਲ ਹੀ ਕੰਮ ਆਹ ਮੰਜਾ ਧੋਤਾ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਸੀਗਾ ਹਰਮਨ, ਉਹ ਗਿਆ ਸੀ ਆਪਣੇ ਡੈਡੀ ਨੂੰ ਲੈਣ, ਉਹ ਚਲੇ ਗਏ ਸੀ ਜੀ ਕਿਸੇ ਦੇ ਜਾਣਾ ਸੀ ਉਹਨਾਂ ਨੇ ਹਨਾ, ਤੇ ਹਰਮਨ ਨੂੰ ਘਰੇ ਛੱਡ ਗਏ ਸੀ। ਉਹ ਕਹਿੰਦੇ ਵੀ ਮੈਂ ਆ ਕੇ ਰੋਟੀ ਵਗੈਰਾ ਖਾਊਂਗਾ, ਤੇ ਠੀਕ ਆ, ਮੈਂ ਆਪਦਾ ਗੇਟ ਲਾ ਲਿਆ ਸੀ। ਸਾਡੀ ਵਲੌਗਿੰਗ ਚੱਲ ਰਹੀ ਸੀ, ਵੀਡੀਓ ਬਣਦੀ ਸੀਗੀ, ਆਪਾਂ ਟਰਾਈਪੋਡ ਤੇ ਲਾਇਆ ਹੋਇਆ ਸੀਗਾ ਫੋਨ ਜੀ, ਤੇ ਵੀਡੀਓ ਆਪਾਂ ਨਾ ਬਹੁਤ ਲੌਂਗ ਵੀਡੀਓ ਹੋ ਜਾਂਦੀ ਆ, ਬਟ ਮੇਰਾ ਫੋਨ ਆ ਜਿਹੜਾ ਇਹ ਅਪਲੋਡ ਨਹੀਂ ਕਰਦਾ ਹੈਗਾ, ਤਾਂ ਕਰਕੇ ਹੀ ਆਪਾਂ 10-12 ਮਿੰਟਾਂ ਦੀ ਵੀਡੀਓ ਬਣਾਈ ਦੀ ਆ। ਤੇ ਫਿਰ ਹਰਮਨ ਕਹਿੰਦਾ ਮੰਮੀ ਮੈਂ ਧੋਣਾ, ਮੈਂ ਕਿਹਾ ਠੀਕ ਆ ਪੁੱਤ ਤੂੰ ਧੋ ਲਾ। ਵੈਸੇ ਵੀ ਮੈਂ ਹਨਾ ਦੇਖਦੀ ਸੀ ਵੀ ਚਲੋ ਹਨਾ ਹਰਮਨ ਕਦੋਂ ਆਵੇ, ਮੈਂ ਰੋਟੀ ਵਗੈਰਾ ਬਣਾਵਾਂ, ਬਟ ਮੈਂ ਉਹਨੂੰ ਕਿਹਾ ਪੁੱਤ ਮੈਂ ਹੁਣ ਮੰਜਾ ਧੋਦਾ, ਫਿਰ ਆਪਾਂ ਰੋਟੀ ਬਣਾਵਾਂਗੇ ਜੀ। ਟਾਈਮ ਵੱਜ ਚੁੱਕੇ ਸੀਗੇ ਜੀ, 8 ਵਜੇ ਟੂਟੀ ਆਉਂਦੀ ਆ ਤੇ 8:15 ਹੋ ਗਏ ਸੀਗੇ ਜੀ ਜਦੋਂ ਹਨਾ ਆਪਾਂ ਧੋ ਧਵਾ ਰਹੇ ਸੀ ਮੰਜੇ ਨੂੰ। ਮੈਂ 1 ਘੰਟਾ ਪੌਣਾ ਘੰਟਾ ਸਾਨੂੰ ਲੱਗ ਗਿਆ ਸੀ, ਕਿਉਂਕਿ ਚੰਗੀ ਤਰ੍ਹਾਂ ਅਸੀਂ ਧੋਤਾ ਮੰਜਾ ਮਾਂ ਪੁੱਤਾਂ ਨੇ। ਤੇ ਫਿਰ ਮੈਨੂੰ ਕਿਹਾ ਪੁੱਤ ਫਿਰ ਜਦੀ ਮੈਂ ਰੋਟੀ ਬਣਾਉਣੀ ਆ, ਕਿਉਂਕਿ ਝਾੜੂ ਪੋਚੇ ਦਾ ਆਪਾਂ ਅੱਜ ਬਾਅਦ ਦੇ ਵਿੱਚ ਹੀ ਕਰਾਂਗੇ ਨਾ, ਰੋਟੀ ਰੂਟੀ ਖਾ ਕੇ। ਖੜਾ ਦਿੰਦੇ ਆ ਨਾ ਆਪਾਂ ਧੁੱਪੇ।
ਖੜਾ ਵੀ ਦਿੰਦੇ ਆ ਵੀ, ਇਹ ਪਾਣੀ ਨਹੀਂ ਸੁੱਕਣਾ ਹੈਗਾ ਇੱਕ ਵਾਰ ਡੰਡਾ ਵਾ।
ਸੁੱਕੂਗਾ ਪੁੱਤ, ਪਹਿਲਾਂ ਆਹ ਪਾਸੇ ਤੋਂ ਸੁੱਕ ਜੂਗਾ, ਫਿਰ ਦੂਜੇ ਪਾਸੇ ਤੋਂ ਸੁੱਕ ਜੂਗਾ।
ਕੰਧ ਨਾਲ ਲਾ ਦੋ ਫਿਰ ਇਹਨੂੰ, ਨਹੀਂ ਗਿੱਲੀ।
ਮੈਂ ਲਾਉਣੀ ਆ, ਤੂੰ ਨਾ ਲਾਈ ਇੱਧਰ ਤਾਂ ਬਿਜਲੀ ਦਾ ਉਹ ਮੀਟਰ ਉਧਰ ਲਾ ਦਿੰਦੀ ਆ, ਦੇਖੋ ਉੱਥੇ ਸੁੱਕ ਜੂਗਾ ਨਾ।
ਉਧਰੋਂ ਵੀ ਐਂ ਮਾਰਦਾ ਹੱਥ।
ਨਹੀਂ ਨਹੀਂ, ਆਪੇ ਹੀ ਉੱਤਰ ਜਾਣਾ ਨਾ ਪਾਣੀ ਨਾਲ ਆਪਾਂ ਖੜਾ ਕਰ ਦਿੰਦੇ ਇੱਕ ਪਾਸੇ ਤੋਂ ਕਰਨਾ ਆ ਤੇ ਉਹਦੇ ਖੜਾ ਕਰ।
ਹਾਂਜੀ।
ਦੂਜਾ ਮੰਜਾ ਕੱਲ੍ਹ ਨੂੰ ਧੋ ਦਾਂ, ਕਿਉਂਕਿ ਹੁਣ ਫਿਰ ਉਹ ਹੋ ਗਿਆ ਨਾ।
ਹੂੰ ਹੂੰ ਇੱਧਰ ਨੂੰ ਹੀ ਕਰ ਲੈਂਦੇ ਸਾਰਾ ਪਾਣੀ।
ਮੈਂ ਜੀ ਚੁੱਲ੍ਹੇ ਤੇ ਮਿੱਟੀ ਲਾਉਣੀ, ਮਿੱਟੀ ਮਿਲਦੀ ਹੀ ਨਹੀਂ ਹੈਗੀ ਕਿਤੋਂ।
ਉਹ ਤਾਂ ਬਣਾਉਣ ਵਾਲਾ।
ਹੋਰ ਉਹ ਤਾਂ ਮੈਂ ਕਿਹਾ ਆਂਟੀ ਨੂੰ, ਆਂਟੀ ਕਹਿੰਦੀ ਐ ਤੋਂ ਐ ਬਣਾ ਲਿਓ ਤੁਸੀਂ, ਸੋਹਣਾ ਲੱਗੂਗਾ, ਐ ਬਣਾ ਲਾਂਗੇ।
ਹਾਂ, ਮੈਂ ਵੀ ਮੈਂ ਇਹੀ ਤਾਂ ਕਹਿਣਾ, ਕੱਚਾ ਬਣਾਵਾਂਗੇ, ਪੱਕਾ ਨਹੀਂ।
ਉਹ ਕੱਚਾ ਹੀ। ਆਂਟੀ ਕਹਿੰਦੀ ਮਿੱਟੀ ਮੈਂ ਦੇ ਦੂੰਗੀ ਅੱਜ, ਉਹ ਆਂਟੀ ਕਿਤੇ ਗਈ ਹੋਈ ਆ।
ਕੱਲ ਹੀ ਲੈ ਆਵਾਂਗੇ ਨਾ।
ਮੈਂ ਕਿਹਾ ਸੁੱਕ ਜੂਗਾ ਨਾਲ ਦੀ ਨਾਲ, ਫਿਰ ਗਿੱਲਾ ਜਿਹਾ ਬੁਰਾ ਲੱਗਦਾ। ਦੇਖੀ ਉਰੇ ਆਹ ਜੀਰਪਾ ਉਹ ਇੰਨੇ ਪਤਾ ਨੀ ਗਿੱਲਾ ਇਹਦਾ ਤਾਂ ਕਰਕੇ ਲੱਗ ਜਾਂਦੀ ਹੈ।
ਹਾਂਜੀ, ਤੇ ਆਪਾਂ ਝਾੜੂ ਨਾਲ ਪਾਣੀ ਕੱਢ ਦਿੱਤਾ ਸੀ, ਕਿਉਂਕਿ ਫਿਰ ਨਹੀਂ ਗਿੱਲਾ ਜਿਹਾ ਪਿਆ ਰਹਿੰਦਾ ਸਾਰਾ ਦਿਨ।
ਬਾਹਰ ਆਵਾਂ ਤੁਹਾਡੇ ਨਾਲ?
ਮੈਂ ਕਿਹਾ ਚਲੋ ਨਾਲ ਦੀ ਨਾਲ ਸੁੱਕ ਜੂਗਾ ਹਨਾ, ਝਾੜੂ ਨਾਲ ਆਪਾਂ ਪਾਣੀ ਕੱਢ ਦਿੰਦੇ ਆ ਜੀ, ਤਾਂ ਕਰਕੇ।
ਪੂਰੇ ਆ ਕੇ ਸਾਰਾ ਪਾਣੀ ਕੱਢ ਦਿੰਦਾ।
ਹਾਂਜੀ, ਤੇ ਆਪਾਂ ਹਨਾ ਮੰਜਾ ਵਗੈਰਾ ਧੋ ਕੇ ਹੀ ਉਹਨੂੰ ਖੜਾ ਕਰਿਆ ਸੀ, ਮੰਜੇ ਨੂੰ ਸੁੱਕ ਜੂਗਾ ਨਾ। ਪਾਣੀ ਵਗੈਰਾ ਕੱਢਿਆ ਸੀਗੇ ਵਿਹੜੇ ਦੇ ਵਿੱਚੋਂ, ਵੀ ਚਲੋ ਗੇਟਾਂ ਦੇ ਅੱਗੋਂ ਗਿੱਲਾ ਜਿਹਾ ਬੁਰਾ ਲੱਗਦਾ, ਉਹ ਵੀ ਸੁੱਕ ਜੂਗਾ। ਤੇ ਉਦੋਂ ਬਾਅਦ ਦੇ ਵਿੱਚ ਟਾਈਮ ਹੋ ਗਿਆ ਸੀਗਾ ਇਹ 9:30 ਹੋ ਗਏ ਸੀਗੇ। ਆਪਾਂ ਆ ਗਏ ਸੀਗੇ ਰਸੋਈ ਦੇ ਵਿੱਚ, ਬਣਾਉਣੀ ਸੀਗੀ ਰੋਟੀ। ਤੇ ਉਹੀ ਹਰਮਨ ਦੀ ਫੇਰ ਉਹੀ ਚੁਆਇਸ, ਮੰਮੀ ਮਿੱਠਾ ਜੀ। ਮੈਂ ਕਹਿ ਦਿੰਦੀ ਹਾਂ ਵੀ ਦੁਕਾਨ ਤੋਂ ਲਿਆ ਪੁੱਤ ਕੋਈ ਬਿਸਕੁਟ ਵਗੈਰਾ, ਕਹੂ ਨਹੀਂ ਮੈਂ ਮਿੱਠਾ ਮੰਮੀ ਦੁਕਾਨ ਵਾਲਾ ਕੁਛ ਨਹੀਂ ਖਾਣਾ ਹੈਗਾ। ਚਲੋ ਵੈਸੇ ਇੱਕ ਚੰਗੀ ਗੱਲ ਵੀ ਆ ਹਨਾ, ਇਹਨੂੰ ਮਹੀਨੇ ਵਾਂਗੂ ਹੋ ਗਿਆ ਬਾਹਰਲੀ ਕੋਈ ਚੀਜ਼ ਨਹੀਂ ਇਹ ਖਾਂਦਾ ਹੈਗਾ। ਤੇ ਫਿਰ ਇਹ ਲਿਆਇਆ ਸੀਗਾ ਸੂਜੀ, ਪਤਾ ਨਹੀਂ ਇੱਕ ਫੋਨ ਤੋਂ ਦੇਖਦਾ ਰਹਿੰਦਾ ਨਵੀਂ ਨਵੀਂ ਹਨਾ ਚੀਜ਼ਾਂ ਵੀ ਆਹ ਬਣਾਉਣਾ ਆਹ ਖਾਣਾ। ਕਹਿੰਦਾ ਮੈਨੂੰ ਸੂਜੀ ਦੀ ਖੀਰ ਬਣਾ ਕੇ ਦਿਓ। ਮੈਂ ਕਿਹਾ ਠੀਕ ਆ ਪੁੱਤ, ਮੈਂ ਬਣਾ ਦਿੰਦੀ ਹਾਂ। ਤੇ ਉਦੋਂ ਬਾਅਦ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਨਾ ਸੂਜੀ ਦੀ ਖੀਰ ਬਣਾਈ, ਸੂਜੀ ਵਗੈਰਾ ਨੂੰ ਛਾਣਿਆ ਤੇ ਸੂਜੀ ਬਹੁਤ ਵਧੀਆ ਸੀਗੀ। ਤੇ ਚਲੋ ਜੀ, ਪਹਿਲਾਂ ਤਾਂ ਥੋੜ੍ਹਾ ਜਿਹਾ ਦੇਸੀ ਘਿਓ ਲੈ ਕੇ ਹਨਾ, ਜਿੰਨਾ ਕੁ ਆਪਾਂ ਬਣਾਉਣਾ, ਮਤਲਬ ਮੈਂ ਬਣਾਈ ਸੀ 3-4 ਕੁ ਜਣਿਆਂ ਲਈ। ਥੋੜ੍ਹਾ ਜਿਹਾ ਘਿਓ ਦੇ ਵਿੱਚ ਸੂਜੀ ਨੂੰ ਭੁੰਨਿਆ ਡਿਮ ਗੈਸ ਕਰਕੇ ਚੰਗੀ ਤਰ੍ਹਾਂ ਆਪਾਂ ਨੇ ਡਿਮ ਗੈਸ ਕਰ ਲਿਆ ਸੀਗਾ। ਮੈਂ ਕਿਹਾ ਚਲੋ ਇੰਨਾ ਫਿਰ ਉਹ ਕਰਕੇ ਜਦੋਂ ਮੈਂ ਸੂਜੀ ਧਰਤੀ ਸੀ ਭੁੰਨਣ ਲਈ, ਨਾਲ ਨਾਲ ਮੈਂ ਆਪਦਾ ਆਟਾ ਗੁੰਨ ਕੇ ਵੀ ਰੱਖਤਾ ਸੀਗਾ। ਪਹਿਲਾਂ ਸੂਜੀ ਭੁੰਨਣ ਤੋਂ ਪਹਿਲਾਂ ਮੈਂ ਆਟਾ ਵਗੈਰਾ ਗੁੰਨ ਲਿਆ ਸੀਗਾ, ਦਾਲ ਵਗੈਰਾ ਗਰਮ ਕਰ ਚੁੱਕੀ ਸੀਗੀ, ਕਿਉਂਕਿ ਚਾਹ ਪੀਂਦੇ ਹੁੰਦੇ ਜੀ ਅਸੀਂ ਰੋਟੀ ਤੋਂ ਬਾਅਦ ਦੇ ਵਿੱਚ। ਮੈਂ ਕਿਹਾ ਚੱਲ ਚਾਹ ਤਾਂ ਆਪਾਂ ਬਾਅਦ ਦੇ ਵਿੱਚ ਹੀ ਬਣਾਵਾਂਗੇ, ਪਹਿਲਾਂ ਹਰਮਨ ਦੀ ਫਰਮਾਇਸ਼ 'ਤੇ ਆਪਾਂ ਬਣਾਈ ਸੀ ਸੋਰੀ ਸੂਜੀ ਦੀ ਖੀਰ ਹੀ। ਤੇ ਚਲੋ ਜੀ ਮੈਂ ਆਟਾ ਮੈਂ ਕਿਹਾ ਚਲੋ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਹਨਾ, ਡਿਮ ਗੈਸ ਕਰਕੇ ਆਪਾਂ ਆਟਾ ਭੁੰਨ ਲਿਆ ਸੀਗਾ। ਜਿਹੜੀ ਸੂਜੀ ਵਾਧੂ ਸੀ ਪਰਾਤ ਦੇ ਵਿੱਚ ਉਹ ਆਪਾਂ ਡੱਬੇ ਦੇ ਵਿੱਚ ਪਾ ਕੇ ਜੀ, ਡੱਬੇ ਨੂੰ ਫਿਰ ਮੈਂ ਕਿਹਾ ਚਲੋ ਹਨਾ ਪਰਾਤ ਆਪਦੀ ਥਾਂ 'ਤੇ ਰੱਖਤੀ ਸੀਗੀ ਤੇ ਡੱਬਾ ਉੱਪਰਲੀ ਕਾਣਸ 'ਤੇ ਰੱਖਤਾ ਸੀਗਾ ਜੀ ਆਪਾਂ ਨੇ, ਜਿੱਥੋਂ ਚੱਕਿਆ ਸੀ ਉੱਥੇ ਹੀ ਰੱਖਤਾ ਹਨਾ। ਚਲੋ ਜੀ ਫੇਰ ਮੈਂ ਆ ਗਈ ਸੀ ਬਾਹਰ ਥੋੜ੍ਹਾ ਜਿਹਾ ਬਰਾਂਡੇ ਦੇ ਵਿੱਚ। ਫੇਰ ਆਪਾਂ ਰਸੋਈ ਦੇ ਵਿੱਚ ਚਲੇ ਗਏ ਹਾਂ, ਕਿਉਂਕਿ ਕੜਛੀ ਫੇਰਨੀ ਵੀ ਜ਼ਰੂਰੀ ਹੈ, ਨਹੀਂ ਨੀਚੇ ਲੱਗਣਾ ਸੀ। ਉਂਝ ਤਾਂ ਗੈਸ ਮੇਰਾ ਡਿਮ ਰੱਖਿਆ ਹੋਇਆ ਸੀਗਾ। ਤੇ ਚਲੋ ਹੋ ਰਿਹਾ ਸੀ, ਹਰਮਨ ਨੂੰ ਮੈਂ ਦਿੱਤਾ ਹੋਇਆ ਸੀ ਖੋਪਾ ਕੱਟਣ ਲਈ। ਮੈਂ ਕਿਹਾ ਬਰੀਕ ਕਰਕੇ ਪੁੱਤ ਤੂੰ ਖੋਪਾ ਕੱਟ ਦੇ ਹਨਾ। ਤੇ ਆਹ ਦੇਖੋ ਐਵੇਂ ਫਿਰ ਕੜਛੀ ਹਨਾ ਫੇਰਦੇ ਫੇਰਦੇ ਆਪਣਾ ਆਹ ਭੁੱਜ ਚੁੱਕੀ ਸੀਗੀ ਆਪਣੀ ਸੂਜੀ ਜੀ ਹਨਾ।
ਘਿਓ ਦੇ ਵਿੱਚ, ਕਿਉਂਕਿ ਫੁੱਲ ਬਹੁਤ ਜਾਂਦੀ ਹੈ ਸੂਜੀ। ਮੈਂ ਥੋੜ੍ਹੀ ਜਿਹੀ ਸੂਜੀ ਪਾਈ ਸੀ ਆਪਣੀ ਉਹਦੇ ਵਿੱਚ ਤਾਂ, ਬਟ ਜਦੋਂ ਮੈਂ ਦੁੱਧ ਪਾਇਆ ਹੈ ਨਾ, ਇੰਨਾ ਸੋਖਤਾ ਕਰ ਜਾਂਦਾ ਨਾ ਇਹ ਦੁੱਧ ਨੂੰ, ਸੂਜੀ, ਦੁੱਧ ਜਾਂ ਪਾਣੀ, ਤੇ ਕਾਫੀ ਫੁੱਲ ਗਈ ਸੀਗੀ ਉਹ ਤੋਂ ਬਾਅਦ ਦੇ ਵਿੱਚ। ਤੇ ਚਲੋ ਨੇੜੇ ਖੜ੍ਹ ਕੇ ਕਦੇ ਮੈਨੂੰ ਗੈਸ ਡਿਮ ਕਰਨਾ ਪੈ ਰਿਹਾ ਸੀ, ਕਦੇ ਥੋੜ੍ਹਾ ਜਿਹਾ ਤੇਜ਼। ਘਰ 'ਤੇ ਬੈਠੇ ਸੀਗੇ ਬਰਾਂਡੇ ਦੇ ਵਿੱਚ, ਨਾਲ ਨਾਲ ਹੀ ਆਪਾਂ ਘਰ ਦੀਆਂ ਗੱਲਾਂ ਕਰ ਰਹੇ ਸੀਗੇ, ਨਾਲ ਨਾਲ ਹੀ ਆਪਾਂ ਆਪਣੀ ਰੋਟੀ ਤਿਆਰ ਕਰ ਰਹੇ ਸੀਗੇ, ਹੈ ਨਾ। ਤੇ ਹਰਮਨ ਨੂੰ ਤਾਂ ਬਸ ਇਹੀ ਸ਼ੌਂਕ ਹੁੰਦਾ ਹੈ, ਕਦੇ ਚੂਰੀ, ਆਪਦੇ ਆਪ ਹੀ ਇਹ ਚੂਰੀ ਕੁੱਟਣ ਲੱਗ ਜਾਂਦਾ ਹੈ। ਕਹਿੰਦਾ, "ਮੰਮੀ, ਅੱਜ ਤੈਨੇ ਮੇਰਾ ਵਲੌਗ ਬਣਾਇਆ, ਮੈਂ ਚੂਰੀ ਕੁੱਟੂੰ, ਮੈਂ ਆਪ ਹੀ ਰੋਟੀ ਬਣਾਊਂਗਾ।" ਮੈਂ ਕਿਹਾ, "ਠੀਕ ਆ ਪੁੱਤ, ਮੈਂ ਬਣਾ ਦੂੰ।" ਵਧੀਆ ਸਗੋਂ ਕੰਮ ਤਾਂ ਸਿੱਖਣਾ ਚਾਹੀਦਾ ਹੈ ਨਾ ਘਰ ਦਾ। ਤੇ ਚਲੋ ਆਪਾਂ ਫੇਰ ਨਾਲ ਦੀ ਨਾਲ ਫੇਰ ਗੱਲਾਂ ਕਰ ਰਹੇ ਸੀ ਘਰਦਿਆਂ ਦੇ ਨਾਲ। ਤੇ ਜੀ ਆਪਣੀ ਜਿਹੜੀ ਆਹ ਸੂਜੀ ਦੀ ਖੀਰ ਹੈ, ਇਹ ਬਣ ਕੇ ਥੋੜ੍ਹੇ ਟਾਈਮ ਤੱਕ ਹੋ ਜਾਣੀ ਆ ਤਿਆਰ ਹੀ। ਆਪਾਂ ਚੀਨੀ ਪਾ ਦਿੱਤੀ ਸੀ, ਸੂਜੀ ਚੰਗੀ ਤਰ੍ਹਾਂ ਭੁੰਨ ਗਈ ਸੀ, ਭੁੰਨ ਲਈ ਸੀ ਆਪਾਂ ਨੇ ਡਿਮ ਗੈਸ ਕਰਕੇ। ਆਪਾਂ ਚੀਨੀ ਪਾਤੀ ਮਿੱਠੇ ਮੁਤਾਬਕ। ਤੇ ਹੁਣ ਪਾਵਾਂਗੇ ਇਹ ਤੋਂ ਬਾਅਦ ਦੇ ਵਿੱਚ ਦੁੱਧ ਪਾ ਲਿਆ ਜਿੰਨਾ ਕੁ ਆਪਾਂ ਨੂੰ ਚਾਹੀਦਾ ਸੀਗਾ, ਹੈ ਨਾ ਜੀ। ਤੇ ਦੁੱਧ ਪਾ ਤਾ ਜੀ। ਆਹ ਦੇਖੋ ਜੀ, ਖੀਰ ਬਣ ਕੇ ਹੋ ਗਈ ਹੈ ਤਿਆਰ। ਬਸ ਇਹਦੇ ਵਿੱਚ ਥੋੜ੍ਹਾ ਜਿਹਾ ਖੋਪਾ, ਹੋਰ ਸਮਾਨ ਮੈਨੂੰ ਹਰਮਨ ਕਹਿੰਦਾ, "ਮੰਮੀ, ਨਹੀਂ ਪਾਉਣਾ ਦਾਖਾਂ ਵਗੈਰਾ, ਇਕੱਲਾ ਖੋਪਾ ਹੀ ਪਾਉਣਾ।" ਹਰਮਨ ਨੇ ਮੈਨੂੰ ਕੱਟ ਕੇ ਦੇ ਦਿੱਤਾ ਸੀਗਾ, ਆਪਾਂ ਪਾ ਲਏ। ਆਹ ਦੇਖੋ, ਬਹੁਤ ਵਧੀਆ ਬਣੀ ਆ, ਬਟ ਦੁੱਧ ਮੈਂ ਜਿੰਨਾ ਮੈਂ ਪਾ ਰਹੀ ਸੀ ਉਨਾ ਹੀ। ਚਲੋ ਜੀ, ਮਾਰਨਿੰਗ ਦੀ ਰੋਟੀ ਵਗੈਰਾ ਆਪਾਂ ਨੇ ਖਾ ਲਈ ਸੀਗੀ। ਉਦੋਂ ਬਾਅਦ ਦੇ ਵਿੱਚ ਆਪਾਂ ਨੇ ਭਾਂਡੇ ਹੀ ਰੱਖੇ ਧੁੱਪੇ। ਇਹ ਵੀ ਮੈਂ ਕਈ ਦਿਨਾਂ ਤੋਂ ਸੋਚ ਰਹੀ ਸੀ, ਮੈਂ ਕਿਹਾ ਰਸੋਈ ਦੇ ਵਿੱਚ ਮਾਂਜ ਕੇ ਧਰ ਦਿੰਦੀ ਹਾਂ, ਬਾਹਰ ਧੁੱਪ ਲਵਾਉਂਗੀ ਜੀ ਭਾਂਡਿਆਂ ਨੂੰ। ਤਾਂ ਕਰਕੇ ਆਪਾਂ ਨੇ ਰਸੋਈ ਦੇ ਵਿੱਚ ਭਾਂਡੇ ਮਾਂਜ ਕੇ ਸਮਾਰ ਕੇ ਨਾ ਟੋਕਰੀ ਦੇ ਵਿੱਚ ਰੱਖੇ ਤੇ ਆਪਾਂ ਬਾਹਰੇ ਮੰਜੇ ਤੇ ਰੱਖੇ ਧੁੱਪੇ। ਤੇ ਆਹ ਸੀਗਾ ਜੀ ਆਪਣਾ ਕੌੜਾ ਨਿੰਮ, ਇਹ ਮੈਂ ਤੁਹਾਨੂੰ ਦਿਖਾ ਰਹੀ ਸੀ ਵੀ ਉਹ 'ਤੇ ਬੂਰ ਬਹੁਤ ਵਧੀਆ ਆਇਆ, ਹੈ ਨਾ। ਪਹਿਲਾਂ ਮੈਨੂੰ ਇਹ ਡਾਊਟ ਸੀ ਵੀ ਕਿਤੇ ਸੁੱਕ ਨਾ ਜਾਵੇ, ਹੈ ਨਾ, ਸੁੱਕਣ ਲੱਗ ਗਏ ਸੀ ਪੱਤੇ, ਬਟ ਨਹੀਂ, ਹੈ ਨਾ। ਆਹ ਦੇਖੋ ਬੂਰ ਕਿੰਨਾ ਆਇਆ, ਬਹੁਤ ਵਧੀਆ ਚੱਲ ਪਿਆ ਜੀ ਇਹ ਕੌੜਾ ਨਿੰਮ ਤੇ ਇਹਦੀ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ ਪੱਤਿਆਂ ਦੀ। ਚਲੋ ਜੀ, ਤੇ ਵਧੀਆ ਜੀ ਵੱਡਾ ਹੁੰਦਾ ਜਾ ਰਿਹਾ ਨਿੰਮ, ਹੈ ਨਾ। ਇੱਕ ਇਹ ਧੁੱਪ ਬਹੁਤ ਤੇਜ਼ ਹੈਗੀ। ਹੁਣ ਮੈਂ ਬਾਹਰ ਚੱਕਣ ਆਈ ਸੀਗੀ ਭਾਂਡੇ, ਕਿਉਂਕਿ ਬਣਾਉਣੀ ਸੀਗੀ ਆਪਾਂ ਨੇ ਚਾਹ। ਹੁਣ ਟਾਈਮ ਹੋ ਗਿਆ ਸੀਗਾ ਜੀ, 2:45 ਹੋ ਚੁੱਕੇ ਸੀਗੇ। ਆਪਾਂ ਰੈਸਟ ਰੁਸਟ ਕਰਕੇ ਹਰਮਨ ਕਹਿੰਦਾ, "ਮੰਮੀ, ਮੈਂ ਚਾਹ ਪੀਣੀ ਆ," ਤੇ ਆਪਾਂ ਚਾਹ ਬਣਾ ਲਈ ਸੀਗੀ। ਹੁਣ ਜੀ ਹਰਮਨ ਨੂੰ ਤੇ ਮੈਂ ਪੀਣੀ ਸੀ, ਇਹਦੇ ਡੈਡੀ ਕਹਿੰਦੇ, "ਮੈਂ ਹਜੇ ਪੀਣੀ ਨਹੀਂ।" ਤੇ ਚਲੋ ਅਸੀਂ ਦੋਨਾਂ ਨੇ ਚਾਹ ਪੀਣੀ ਆ। ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆਹ ਸਾਡੇ ਪਏ ਨੇ ਡੋਗੀ ਜੀ ਗੂੜ੍ਹੀ ਨੀਂਦਾਂ ਦੇ ਵਿੱਚ, ਤੇ ਇਹ ਵੀ ਵਿਚਾਰੇ ਸੁੱਤੇ ਪਏ ਨੇ, ਹੈ ਨਾ, ਕਿਉਂਕਿ ਰਾਤ ਨੂੰ ਇਹ ਸਾਰੀ ਰਾਤ ਹੀ ਜਾਗਦਾ ਰਹਿੰਦਾ, ਦਿਨੇ ਸੁੱਤਾ ਰਹਿੰਦਾ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ, ਬਾਏ।